ਤਨ ਜਿਗਰਾ ਕਲਗੀ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ ਸਦਰਾਂ ਦੇ ਬਾਗ ਬਗੀਚੇ ਜੋ ਬਿਨ ਕਦਰਾਂ ਤੋਂ ਮਰ ਜਾ ਰਹੇ ਸੀ ਲੈ ਆਇਆ ਕਿਰਨਾਂ ਨੂਰ ਦੀਆਂ ਫੁੱਲਾਂ ਦੇ ਘਰ ਪਹੁੰਚੇ ਪੀਰ ਫਕੀਰਾਂ ਦੇ ਮਿਹਰਤ ਨਾਲ ਪਰਮਨਿਵਾਗਿਆ ਤਨ ਜਿਗਰਾ ਕਲ ਦੀ ਆਵਲੇ ਦਾ ਪੁੱਤ ਚਾਰਨ ਤੋਂ ਵਾਰ ਗਿਆ ਰਹਿਮਤ ਦੀਆਂ ਨਜ਼ਰਾਂ ਪਾਈਆਂ ਨੇ ਸਭ ਜਾਤਾਂ ਤੇ ਸਭ ਵਰਨਾ